ਕੀ ਹਾਲ ਚਾਲ ਆ ਬਾਈ ਸਾਰੇ ਭਰਾਵਾਂ ਦਾ? ਲੱਪ ਜੋੜੇ ਲਾਏ ਨੇ ਦੋ ਤੇ ਕਰਾਉਣੇ ਆ ਤੁਹਾਨੂੰ ਸ਼ੌਂਕ ਜੋੜੇ ਐਤਕੀ ਆਪਾਂ। ਪਰ ਆਪਣੇ ਬਾਈ ਥੋੜ੍ਹਾ ਜਿਹਾ ਵਾਇਰਸ ਆ ਗਿਆ ਸੀ ਨਾ, ਇਸ ਕਰਕੇ ਐਤਕੀ ਆਪਾਂ ਬੱਚੇ ਜ਼ਿਆਦਾ ਕਢਾਵਾਂਗੇ ਤੇ ਤਾਂ ਕਰਕੇ ਜੋੜੇ ਆਪਾਂ ਅਗੇਤੇ ਲਾ ਰਹੇ ਹਾਂ ਬਾਈ। ਦਿਖਾਉਣੇ ਆ ਤੁਹਾਨੂੰ। ਹਾਂ, ਦੱਸੋ ਕਰਾਂ ਜੋੜਾ ਕਿੱਦਾਂ ਲੱਗਿਆ? ਇਹ ਕਬੂਤਰ ਬਾਈ ਹੈਗਾ ਜਾਂਟੇ ਵਾਲਿਆਂ ਚੋਂ ਤੇ ਕਬੂਤਰੀ ਹੈਗੀ ਆ ਪੁੰਨੂ ਵਾਲਿਆਂ ਦੀ। ਬਾਹਲੇ ਬੰਬ ਉੱਡਦੇ ਆ ਬਾਈ, ਜ਼ੋਰ ਬਹੁਤ ਲਾਉਂਦੇ ਆ ਬਾਈ ਨਜਾਇਜ਼। ਜਾਂਟੇ ਵਾਲੇ ਦੇ ਪੁੰਨੂ ਵਾਲਿਆਂ ਦਾ ਆਪਾਂ ਲਾ ਕੇ ਦੇਖਿਆ ਪਹਿਲੀ ਵਾਰ ਜੋੜਾ। ਕਬੂਤਰੀ ਤਾਂ ਬਾਈ ਨਵੀਂ ਐ, ਇਸ ਵਾਰ ਵਾਲੀ ਪੱਠੀ ਆ ਤੇ ਕਬੂਤਰ ਆਪਣਾ ਪੁਰਾਣਾ, ਉੜਦਾ ਵੀ ਆ, ਬਾਹਲਾ ਉੱਡਿਆ ਹੋਇਆ ਬਾਈ, ਬੰਬ ਕੱਢ ਹੀ ਉੱਡਿਆ ਆਪਣੇ ਕੋਲ ਕਬੂਤਰ ਬਾਈ। ਪੈਰਾਂ ਪੂਰਾਂ ਦਾ ਬਾਹਲਾ ਚੰਗਾ। ਆਪਾਂ ਫਿਰ ਤਾਂਹੀਓ ਰੋਕ ਲਿਆ ਸੀ ਵੀ ਮੈਂ ਕਿਹਾ ਇਹਦੀ ਲਾਤ ਬਹੁਤ ਜ਼ਿਆਦਾ ਉੱਡਣੀ ਹੈ ਕਬੂਤਰ ਦੀ। ਬਹੁਤ ਚੰਗਾ ਬਾਈ, ਬਾਹਲਾ ਉੱਚਾ ਵੀ ਨਹੀਂ ਉੱਡਦਾ ਬਾਈ ਕਬੂਤਰ ਇਹ, ਉੱਡਦਾ ਵੀ ਨੀਵਾਂ ਤੇ ਉੱਡਦਾ ਵੀ ਬਾਹਲਾ ਚੰਗਾ। ਬੰਬ ਕੱਢੀ ਉੱਡਿਆ ਬਾਈ ਇਹਨਾਂ ਦੇ। ਉੱਡਣਗੇ ਤਾਂ ਬਾਈ ਹੁਣ ਵੀ ਸੌ ਪਰਸੈਂਟ, ਕਿਉਂਕਿ ਇਹ ਖਾਨਦਾਨੀ ਉੱਡਦੇ ਆ ਬਾਈ, ਉੱਡਣਗੇ ਤਾਂ ਸਹੀ। ਇੱਕ ਜੋੜਾ ਥੱਲੇ ਲਾਇਆ, ਉਹ ਵੀ ਦਿਖਾਉਣਾ ਬਾਈ ਤੁਹਾਨੂੰ। ਇਹ ਰਾਜਨ ਵਾਲੇ ਤੇ ਬਾਈ ਲਾਲ ਚੀਨੇ ਕਬੂਤਰੀ ਲਾਈ ਹੈ। ਕਬੂਤਰ ਰਾਜਨ ਵਾਲਿਆਂ ਚੋਂ, ਚਿੱਟੀਆਂ ਦੇ ਰਾਜਨ ਵਾਲੇ ਜਿਹੜੇ ਆਪਾਂ ਕਹਿੰਦੇ ਆ, ਕਬੂਤਰ ਬਾਈ ਉਹਨਾਂ 'ਚ। ਇਹ ਦੋ ਬਾਜੀਆਂ ਆਪ ਖੁਦ ਜਿੱਤਿਆ ਹੈ ਬਾਈ ਕਬੂਤਰ, ਇਹ ਦੋ ਬਾਜੀਆਂ ਜਿੱਤਿਆ ਹੈ ਬਾਈ ਕਬੂਤਰ ਇਹ ਆਪਣਾ। ਕਬੂਤਰੀ ਲਾਲ ਚੀਨੀ ਆ ਤੇ ਇਹਦਾ ਪੁੱਤ ਆਪਾਂ ਕੱਲ੍ਹ ਨੂੰ ਬਾਜੀ ਤੇ ਵੀ ਛੱਡਣਾ ਕਬੂਤਰੀ ਦਾ। ਕੱਲ੍ਹ ਵੀ ਬਾਈ ਆਪਾਂ ਇਹਦੀ ਧੀ ਬਾਜੀ ਛੱਡੀ ਦੀ, ਜਿੱਤੀ ਹੈਗੀ ਤੇ ਬਹੁਤ ਚੰਗੇ ਉੱਡਦੇ ਆ ਬਾਈ ਇਹ। ਇੱਕ ਆਪਾਂ ਇਹ ਜੋੜਾ ਲਾਇਆ ਹੈਗਾ।
ਬਾਕੀ ਜੋੜੇ ਹੋਰ ਵੀ ਲਾ ਰਿਹਾ ਬਾਈ ਤੁਹਾਨੂੰ, ਉਹਨਾਂ ਦਾ ਵੀ ਕਰਾਵਾਂਗੇ ਕੱਲ੍ਹ ਨੂੰ ਸ਼ੌਂਕ। ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਆਪਣੇ ਚੈਨਲ ਨੂੰ ਜਿਹੜੇ ਭਰਾ ਦੇਖਦੇ ਆ ਬਾਈ, ਸਬਸਕ੍ਰਾਈਬਰ ਜ਼ਰੂਰ ਕਰ ਲਿਆ ਕਰੋ।